ਮਾਮਲਾ ਜਿਹੜਾ ਹੈ ਲੁਧਿਆਣਾ ਬੱਸ ਸਟੈਂਡ ਦੇ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਦੋ ਦਿਨ ਪਹਿਲਾਂ ਇੱਕ ਮੁਲਜ਼ਮ ਨੂੰ ਰਿਕਵਰੀ ਦੇ ਲਈ ਘਟਨਾ ਵਾਲੀ ਥਾਂ ਤੇ ਲਿਆਂਦਾ ਗਿਆ ਸੀਗਾ, ਜਿੱਥੇ ਮੁਲਜ਼ਮ ਨੇ ਆਪਣਾ ਹੱਥ ਛੁਡਾ ਕੇ ਪੁਲਿਸ ਤੋਂ ਅ, ਭੱਜ ਗਿਆ। ਇਸ ਦੌਰਾਨ ਪੁਲਿਸ ਨੇ ਵੀ ਇਸ ਆਰੋਪੀ ਦਾ ਪਿੱਛਾ ਕੀਤਾ ਤੇ ਕੜੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਥਾਣਾ ਜਮਾਲਪੁਰ ਦੇ ਵਿੱਚ ਇੱਕ ਕੇਸ ਅਧੀਨ ਇਸ ਆਰੋਪੀ ਨੂੰ ਫੜਿਆ ਗਿਆ ਸੀਗਾ ਤੇ ਇਸ ਵਿਚਾਲੇ ਇਸ ਦੇ ਅ, ਵੱਲੋਂ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪੁਲਿਸ ਅ, ਪਰ ਪੁਲਿਸ ਵੀ ਮੁਸਤੈਦ ਸੀ। ਕੜੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਫਿਰ ਦੁਬਾਰਾ ਕਾਬੂ ਕਰ ਲਿਆ ਤੇ ਸਾਰੀ ਘਟਨਾ ਜਿਹੜੀ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਤੇ ਸੋਸ਼ਲ ਮੀਡੀਆ ਤੇ ਇਹ ਵੀਡੀਓ ਜਿਹੜੀ ਹੈ ਵਾਇਰਲ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਜਦੋਂ ਅ, ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ, ਇਸ ਨੂੰ ਲੈ ਕੇ ਅ, ਜਦੋਂ ਗੱਲਬਾਤ ਕੀਤੀ ਗਈ ਤਾਂ ਅਸਲ ਸੱਚ ਕੀ ਸੀ ਉਹ ਸਾਹਮਣੇ ਆ ਚੁੱਕਾ ਹੈ। ਇਸ ਮਾਮਲੇ ਦੇ ਵਿੱਚ ਗੱਲਬਾਤ ਕੀਤੀ ਏਸੀਪੀ ਜਤਿਨ ਬਾਂਸਲ ਦੇ ਨਾਲ, ਜਿਹਦੇ ਵੱਲੋਂ ਅ, ਇਸ ਮਾਮਲੇ ਨੂੰ ਲੈ ਕੇ ਜਿਹੜੀ ਸੱਚਾਈ ਬਿਆਨ ਕੀਤੀ ਗਈ ਹੈ ਤੇ ਤੁਸੀਂ ਵੀ ਸੁਣੋ ਕਿ ਆਖਿਰ ਏਸੀਪੀ ਜਤਿਨ ਬਾਂਸਲ ਦੇ ਵੱਲੋਂ ਕੀ ਕਿਹਾ ਗਿਆ।
ਹਾਂਜੀ ਸਰ, ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਜਿੱਥੇ ਕੈਦੀ ਜਿਹੜਾ ਭੱਜ ਰਿਹਾ, ਫਿਰ ਉਹਨੂੰ ਫੜਿਆ ਜਾ ਰਿਹਾ। ਕਿੱਥੋਂ ਦੀ ਘਟਨਾ, ਕੀ ਮਾਮਲਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਅ, ਇੱਕ ਜੋ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਅ, ਤਿੰਨ ਕੁ ਦਿਨ ਪਹਿਲਾਂ ਦੀ ਗੱਲ ਹੈ। ਇਹ ਬੰਦਾ ਜੋ ਇਹ ਲੜਕਾ ਜੋ ਵੀਡੀਓ 'ਚ ਦਿਖਾਈ ਦੇ ਰਿਹਾ, ਇਸ ਤੇ ਇੱਕ ਪਰਚਾ ਦਰਜ, ਮਾਮਲਾ ਦਰਜ ਸੀਗਾ ਥਾਣਾ ਜਮਾਲਪੁਰ ਵਿਖੇ। ਇਸ ਨੂੰ ਕੁਝ ਫਰਦਰ ਇੰਟਰੋਗੇਸ਼ਨ ਲਈ, ਫਰਦਰ ਰਿਕਵਰੀ ਲਈ ਇਸ ਨੂੰ ਅ, ਇੱਥੇ ਲਿਆਏ ਸੀਗੇ। ਇਹ ਬਰੀਫ ਮੋਮੈਂਟ ਲਈ ਇਹਨੇ ਹੱਥ ਛੁਡਾਇਆ ਤੇ ਕਿਸੇ ਪਾਸੇ ਐਬਸਕੌਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਹਨੂੰ ਇਮੀਡੀਏਟਲੀ ਨੈਬ ਕਰ ਲਿਆ ਗਿਆ and he is under arrest.
Sir, ਇਹ ਕੀ ਹੈ, ਉੱਥੋਂ ਜਦੋਂ ਭੱਜਿਆ ਫਿਰ ਨਾਲੋਂ ਨਾਲ ਹੀ ਫੜਿਆ ਗਿਆ ਜਾਂ ਕਿਤੇ ਦੂਰ ਹੀ ਨਾਲੋਂ ਨਾਲ ਹੀ ਫੜਿਆ।
ਨਾਲੋਂ ਨਾਲ ਹੀ ਫੜਿਆ ਗਿਆ। ਹਾਂਜੀ।
ਸਰ, ਕੋਈ ਕੇਸ ਦੇ ਵਿੱਚ ਇਹਨੂੰ ਕਿਤੇ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਮਤਲਬ ਫਰਦਰ ਜਿਵੇਂ ਆਪਾਂ ਕਿਤੇ ਫਰਦਰ ਰਿਕਵਰੀ ਕਰਨੀ ਹੋਵੇ, ਨਿਸ਼ਾਨਦੇਹੀ ਕਰਾਉਣੀ ਹੋਵੇ, ਤਾਂ ਇਦਾਂ ਲਈ ਉਹਨੂੰ ਲੈ ਕੇ ਆਏ ਸੀ।
ਸਰ, ਕਿਹੜੇ ਥਾਣੇ ਨਾਲ ਹੈਗਾ ਸੀਗਾ ਇਹ?
ਇਹ ਥਾਣਾ ਜਮਾਲਪੁਰ ਦਾ ਮਸਲਾ ਹੈ ਜੀ।